ਦੇਖੋ, ਸਭ ਤੋਂ ਵੱਡੀ ਗੱਲ ਜਿਸ ਕਰਕੇ ਮੈਂ ਪਟੀਸ਼ਨ ਦਾਇਰ ਕੀਤੀ ਹੈ ਕਿ ਤੀਹ ਸਾਲ ਤੋਂ ਵੱਧ ਸਮਾਂ ਮੈਨੂੰ ਰਾਜਨੀਤੀ ਦੇ ਵਿੱਚ ਵਿਚਰਦਿਆਂ ਨੂੰ, ਐਮਐਲਏ ਵੀ ਰਹੇ, ਮਿਨਿਸਟਰ ਵੀ ਰਹੇ, ਐਡਵਾਈਜ਼ਰ ਟੂ ਪੀਐਮ ਵੀ ਰਹੇ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਰੀਆਂ ਇਲੈਕਸ਼ਨਾਂ ਜਿਹੜੀਆਂ ਉਹਨਾਂ ਨੂੰ ਪਾਰਟੀ ਵੱਲੋਂ ਮੈਨੇਜ ਕਰਨ ਦਾ, ਆਪ ਵੀ ਲੜਨ ਦਾ ਲੰਬਾ ਮੇਰਾ ਤਜਰਬਾ ਹੈ। ਪਰ ਆਪਣੀ ਜ਼ਿੰਦਗੀ 'ਚ ਜਿਸ ਲੈਵਲ ਦੇ ਉੱਤੇ ਗਿਰਾਵਟ ਇਸ ਵਾਰੀ ਇਸ ਇਲੈਕਸ਼ਨ 'ਚ ਦੇਖਣ ਨੂੰ ਆਈ, ਪਿੱਛੇ ਵੀ ਲੋਕਲ ਬਾਡੀ ਇਲੈਕਸ਼ਨ ਦੇ ਵਿੱਚ ਬਹੁਤ ਕੁਝ ਹੋਇਆ, ਪਰ ਜੋ ਕੰਮ ਕਦੀ ਕਿਸੇ ਨੇ ਸੋਚਿਆ ਨਹੀਂ ਸੀ ਕਿ ਯੂਨੀਫਾਰਮ ਦੇ ਵਿੱਚ ਇੱਕ ਜ਼ਿਲ੍ਹੇ ਦਾ ਮੁਖੀ ਆਪਣੇ ਸਬਾਰਡੀਨੇਟਸ ਨੂੰ ਇਸ ਤਰ੍ਹਾਂ ਦੀਆਂ ਹਦਾਇਤਾਂ ਕਰੇਗਾ, ਤੇ ਉਹਦੇ ਨਾਲ ਮੈਂ ਸਮਝਦਾ ਕਿ ਸੰਵਿਧਾਨ ਦੀਆਂ ਧੱਜੀਆਂ, ਕਾਨੂੰਨ ਦੀਆਂ ਧੱਜੀਆਂ, ਅਗਰ ਉਹ ਲੋਕ ਜਿਨ੍ਹਾਂ ਤੇ ਜ਼ਿੰਮੇਵਾਰੀ ਹੈ ਰੂਲ ਆਫ ਲਾ ਉਹਨੂੰ ਲਾਗੂ ਕਰਨ ਦੀ ਔਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੀ, ਤੇ ਫਿਰ ਜਨਤਾ ਜਿਹੜੀ ਆ ਉਹ ਕਿੱਥੇ ਜਾਏਗੀ ਜਿਹੜਾ ਆਪਣੀ ਫਰਿਆਦ ਲੈ ਕੇ? ਕਿਉਂਕਿ ਜ਼ਿਲ੍ਹੇ ਦੇ ਵਿੱਚ ਕੋਈ ਜ਼ਿਆਦਤੀ ਹੁੰਦੀ ਹੈ, ਕੋਈ ਹੇਠਾਂ ਅਫਸਰ ਕਰਦਾ, ਕਿਸੇ ਨਾਲ ਧੱਕਾ ਹੁੰਦਾ, ਬੰਦਾ ਡੈਪੂਟੇਸ਼ਨ ਲੈ ਕੇ ਤੇ ਐਸਐਸਪੀ ਕੋਲ ਚਲਾ ਜਾਂਦਾ। ਤੇ ਜੇ ਐਸਐਸਪੀ ਲੈਵਲ ਦਾ ਅਫਸਰ ਜਿਹੜਾ ਚੇਅਰ ਦੇ ਵਿੱਚ ਬੈਠਾ, ਉਹਦੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਉਹਦੇ ਜਿਹੜੀ ਕਾਨਫਰੰਸਿੰਗ ਕਾਲ ਹਦਾਇਤਾਂ ਜਦੋਂ ਪਤਾ ਲੱਗਦੀਆਂ ਤੇ ਸਿਸਟਮ ਦੇ ਉੱਤੋਂ ਜਨਤਾ ਦਾ ਵਿਸ਼ਵਾਸ ਉੱਠ ਜਾਂਦਾ। ਇਹ ਗਰਾਸ ਰੂਟ ਲੈਵਲ ਦੀ ਡੈਮੋਕ੍ਰੇਸੀ ਦਾ ਜੇ ਇਸ ਤਰੀਕੇ ਮਰਡਰ ਹੋ ਗਿਆ ਤੇ ਮੈਂ ਸਮਝਦਾ ਦੇਸ਼ ਵਾਸਤੇ ਕੋਈ ਹੋਰ ਵੱਡੀ ਚਿੰਤਾ ਦੀ ਗੱਲ ਨਹੀਂ। ਮੈਂ ਤਾਂ ਸਮਝਦਾ ਸੀ ਸਾਡੀ ਪਾਰਲੀਮੈਂਟ ਸਾਰੇ ਕੰਮ ਛੱਡ ਕੇ ਅੱਜ ਉਹਨਾਂ ਨੂੰ ਤੇ ਇਸ ਗੱਲ ਦੇ ਉੱਤੇ ਵਿਚਾਰ ਕਰਨੀ ਚਾਹੀਦੀ ਸੀ ਕਿ ਗਰਾਸ ਰੂਟ ਲੈਵਲ ਦੀ ਡੈਮੋਕ੍ਰੇਸੀ ਬਚਾਉਣੀ ਕਿੱਦਾਂ। ਮਜਬੂਰ ਹੋ ਕੇ ਜਦੋਂ ਮੈਂ ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਦਾ ਹਾਲ ਦੇਖਦਾ, ਕਿਉਂਕਿ ਇੱਕ ਨਾਲ ਨਹੀਂ, ਇਸ ਵੀਡੀਓ ਦੇ ਵਿੱਚ ਵੀ ਹਾਲਾਤ ਇਹ ਨੇ ਕਿ ਉੱਥੇ ਕਿਹਾ ਜਾ ਰਿਹਾ ਹੈ ਕਿ ਰੂਲਿੰਗ ਪਾਰਟੀ ਦੇ ਐਮਐਲਏਜ਼ ਨਾਲ ਟਾਈ ਅਪ ਕਰ ਲਓ, ਉਹਨਾਂ ਨੂੰ ਸੈਟੀਸਫਾਈ ਕਰਨਾ ਜਿਸ ਤਰ੍ਹਾਂ ਉਹ ਠੀਕ ਮਹਿਸੂਸ ਕਰਨ। ਉਹਦੇ ਘਰਾਂ ਦੇ ਵਿੱਚ ਕੈਂਡੀਡੇਟ ਜਿਹੜੇ ਦੂਜੇ ਪਾਰਟੀਆਂ ਦੇ ਨੇ ਉਹਨਾਂ ਦੇ ਨੋਮੀਨੇਸ਼ਨ ਜਿਹੜੇ ਆ ਉੱਥੇ ਪਾੜ ਦਿਓ, ਖੋਹ ਲਓ, ਉਹਨਾਂ ਨੂੰ ਰੋਕ ਲਓ, ਨੋਮੀਨੇਸ਼ਨ ਨਾ ਫਾਈਲ ਕਰਨ ਦਿਓ। ਸਿਰਫ ਇਹਨਾਂ ਨੇ ਆਪਣਾ ਜਿਹੜਾ ਪਾਸਟ ਐਕਸਪੀਰੀਅੰਸ ਸੀ ਪੰਚਾਇਤ ਇਲੈਕਸ਼ਨ ਦਾ, ਉਹਦੇ ਤੋਂ ਇੱਕ ਚੀਜ਼ ਸਿੱਖੀ ਵੀ ਆਪਾਂ ਪਬਲਿਕ ਆਈ 'ਚ ਨਹੀਂ ਕੁਝ ਕਰਨਾ। ਜਦੋਂ ਨੋਮੀਨੇਸ਼ਨ ਸੈਂਟਰ ਦੇ ਉੱਤੇ ਕਰਦੇ ਆ ਤੇ ਉਹ ਆਪਣਾ ਐਕਸਪੀਰੀਅੰਸ ਸ਼ੇਅਰ ਕਰ ਰਹੇ ਆ ਉਸ ਆਡੀਓ ਦੇ ਵਿੱਚ ਕਿ ਉਹਦੇ ਨਾਲ ਬਦਨਾਮੀ ਹੁੰਦੀ।
ਤੇ ਨਵਾਂ ਹੁਣ ਸਾਈਟ ਜਿਹੜੀ ਹੈ, ਡਿਸਟ੍ਰਿਕਟ ਦਾ ਹੈੱਡ ਦੱਸ ਰਿਹਾ ਵੀ ਮਰਡਰ ਆਫ ਡੈਮੋਕ੍ਰੇਸੀ ਕਿੱਥੇ ਕਿੱਥੇ ਕਰ ਸਕਦੇ ਹੋ, ਵੀ ਕੈਂਡੀਡੇਟ ਦੇ ਘਰ ਚਲੇ ਜਾਓ, ਉਹਨੂੰ ਗਲੀ 'ਚ ਰੋਕ ਲਓ, ਕੋਈ ਹੋਰ ਤਰੀਕਾ ਉਹਨੂੰ ਕਿਸੇ ਤਰੀਕੇ ਇੰਟੀਮੀਡੇਟ ਕਰਨ ਦਾ ਦੇਖ ਲਓ, ਪਰ ਕਿਸੇ ਵੀ ਹਾਲਤ ਦੇ ਵਿੱਚ ਜਿਹੜਾ ਨੋਮੀਨੇਸ਼ਨ ਸੈਂਟਰ ਦੇ ਵਿੱਚ ਜਾ ਕੇ ਇਹ ਕੰਮ ਨਹੀਂ ਕਰਨਾ। ਜੇ ਨੋਮੀਨੇਸ਼ਨ ਸੈਂਟਰ ਦੇ ਅੰਦਰ ਚਲਾ ਗਿਆ, ਉਹ ਫਿਰ ਕਹਿੰਦੇ ਆਰਓ ਦੀ ਜ਼ਿੰਮੇਵਾਰੀ ਆ, ਉਹ ਕਿਸੇ ਤਰੀਕੇ ਉਹਦੇ ਨੋਮੀਨੇਸ਼ਨ ਰਿਜੈਕਟ ਕਰੇ। ਉਹ ਵੀ ਉਧਰ ਤਾਲਮੇਲ ਹੋ ਰਿਹਾ ਔਰ ਨਾਲ ਜ਼ਿਕਰ ਹੋ ਰਿਹਾ ਕਿ ਮੈਂ ਮੀਟਿੰਗ 'ਚ ਜਾ ਕੇ ਆਇਆ, ਉਹਦੇ 'ਚ ਡੀਸੀ ਸਾਹਿਬ ਵੀ ਸਨ, ਕਮਿਸ਼ਨਰ ਸਾਹਿਬ ਵੀ ਸਨ, ਇੱਕ ਹੋਰ ਪੁਲਿਸ ਦੇ ਡੀਆਈਜੀ ਵੀ ਸਨ, ਤੇ ਉਹਨਾਂ ਦਾ ਵੀ ਕਹਿ ਰਿਹਾ ਕਿ ਉਹ ਇਹ ਗੱਲ ਤਾਂ ਕਹਿੰਦੇ ਆ ਕਿ ਲੋਕਲ ਬਾਡੀ ਇਲੈਕਸ਼ਨ 'ਚ ਧੱਕਾ ਚੱਲਦਾ, ਪਰ ਉੱਥੇ ਨਹੀਂ ਹੋਣਾ ਚਾਹੀਦਾ। ਮਤਲਬ ਉਹਨਾਂ ਦੀ ਵੀ ਅਪਰੂਵਲ ਇਨਡਾਇਰੈਕਟ ਤਰੀਕੇ ਦੇ ਨਾਲ ਉਹ ਆਪਣੇ ਪੁਲਿਸ ਦੇ ਅਫਸਰਾਂ ਨੂੰ, ਜੂਨੀਅਰ ਨੂੰ ਕਨਵੇ ਕਰ ਰਹੇ ਆ ਵੀ ਸਿਵਲ ਪ੍ਰਸ਼ਾਸਨ ਵੀ ਨਾਲ ਹੀ ਆ, ਤੇ ਦੱਸੋ ਜਨਤਾ ਜਾਊਗੀ ਕਿੱਥੇ? ਇਸ ਕਰਕੇ ਇਹ ਫਰਿਆਦ ਲੈ ਕੇ ਤੇ ਅੱਜ ਇੱਕ ਪੀਆਈਐਲ ਦੇ ਤੌਰ ਤੇ, ਕਿਉਂਕਿ ਮੈਂ ਨਾ ਤਾਂ ਆਪ ਲੜ ਰਿਹਾ, ਪਰ ਮੈਂ ਸਾਰਾ ਦਿਨ ਸਾਰੀਆਂ ਪਾਰਟੀਆਂ ਦੇ ਲੋਕਾਂ ਨੂੰ ਉੱਥੇ ਜਿਹੜੇ ਆ ਦੇਖਦਾ ਵੀ ਕਿੱਦਾਂ ਕੋਈ ਐਨਓਸੀ ਵਾਸਤੇ ਧੱਕੇ ਖਾ ਰਿਹਾ, ਕੋਈ ਕਿਸੇ ਸਰਟੀਫਿਕੇਟ ਜਿਹੜਾ ਉਹਨੂੰ ਚਾਹੀਦਾ ਅਨੁਸੂਚਿਤ ਜਾਤੀ ਦਾ ਜਾਂ ਬੈਕਵਰਡ ਕਲਾਸ ਦਾ, ਉਹਦੇ ਵਾਸਤੇ ਉਹਨੂੰ ਹਰਾਸ ਥੱਲੇ ਕੀਤਾ ਜਾ ਰਿਹਾ, ਕੋਈ ਨੋਮੀਨੇਸ਼ਨ ਫਾਰਮ ਜਿਹੜਾ ਭਰਨ ਤੋਂ ਕਿਸੇ ਨੂੰ ਰੋਕਿਆ ਜਾ ਰਿਹਾ, ਕਿਤੇ ਬੀਡੀਓ ਦਫ਼ਤਰਾਂ ਦੇ ਵਿੱਚ ਨਹੀਂ ਬੈਠੇ। ਤੇ ਸਾਰੇ ਹਾਲਾਤ ਦੇਖ ਕੇ ਮਜਬੂਰ ਹੋ ਕੇ ਤੇ ਅਦਾਲਤ ਦਾ ਰੁਖ ਜਿਹੜਾ ਉਹ ਮੈਨੂੰ ਕਰਨਾ ਪਿਆ। ਆਸ ਕਰਦੇ ਹਾਂ ਅਦਾਲਤ ਨੇ ਅੱਜ ਸਾਰੀ ਗੱਲ ਸੁਣੀ ਹੈ। ਅਸੀਂ ਇਲੈਕਸ਼ਨ ਕਮਿਸ਼ਨ ਜਿਹੜਾ ਸਟੇਟ ਦਾ, ਉਹਨੂੰ ਵੀ ਰਿਟਨ ਕੰਪਲੇਂਟ ਚਾਰ ਪੇਜ ਦੀ ਸਵੇਰੇ ਫਾਈਲ ਕੀਤੀ ਸੀ, ਉਹਦੀ ਕਾਪੀ ਤੁਹਾਨੂੰ ਦੇ ਦਿਆਂਗੇ। ਉਹ ਕਾਪੀ ਅਸੀਂ ਕੋਰਟ ਦੇ ਵਿੱਚ ਵੀ ਹੁਣ ਜਿਹੜੀ ਹੈ ਉਹ ਰਿਕਾਰਡ ਦੇ ਉੱਤੇ ਲੈਂਦੀ ਆ, ਲੇਕਿਨ ਕਿਉਂਕਿ ਪਹਿਲਾਂ ਸਵੇਰੇ ਮੈਂਸ਼ਨਿੰਗ ਦਸ ਵਜੇ ਹੋਈ ਸੀ, ਉਸ ਤੋਂ ਬਾਅਦ ਅਸੀਂ ਜਿਹੜੀ ਹੈ ਉਹ ਕੰਪਲੇਂਟ ਰਿਟਨ ਉੱਥੇ ਫਾਈਲ ਕਰਕੇ ਉਹਦੀ ਕਾਪੀ ਅਸੀਂ ਜਿਹੜੀ ਹੈ ਉਹ ਹੈਂਡਓਵਰ ਅਦਾਲਤ ਨੂੰ ਜਿਹੜੀ ਹੈ ਕਰ ਦਿੱਤੀ। ਮੈਂ ਆਪ ਵੀ ਜਿਹੜੇ ਮੁੱਖ ਚੋਣ ਕਮਿਸ਼ਨਰ ਨੇ ਜਿਹੜੇ ਸਟੇਟ ਦੇ, ਉਹਨਾਂ ਦੇ ਨਾਲ ਆਪ ਵੀ ਪਰਸਨਲੀ ਟੈਲੀਫੋਨ ਦੇ ਉੱਤੇ ਗੱਲ ਕੀਤੀ, ਉਹਨਾਂ ਨੂੰ ਵੀ ਸਾਰੇ ਫੈਕਟਸ ਮੈਂ ਧਿਆਨ 'ਚ ਲਿਆਂਦੇ ਵੀ ਦੱਸੋ ਕੀ ਬਣੂਗਾ ਵੀ ਇੱਕ ਜ਼ਿਲ੍ਹੇ ਦੀ ਪੁਲਿਸ ਦਾ ਉਹਦੇ ਨਾਲ ਦਸ ਅਫਸਰਾਂ ਦੀਆਂ ਹੋਰ ਆਵਾਜ਼ਾਂ ਆ ਰਹੀਆਂ। ਪੂਰੀ ਮੀਟਿੰਗ ਜਿਸ ਤਰ੍ਹਾਂ ਕਾਨਫਰੰਸ ਕਾਲ ਚੱਲਦੀ ਹੈ, ਤੁਸੀਂ ਸਾਰੇ ਐਕਸਪੀਰੀਅੰਸ ਜਰਨਲਿਸਟ ਹੋ, ਸਾਰਾ ਕੁਝ ਉਹਦੇ ਤੇ ਚੱਲ ਰਿਹਾ। ਤੇ ਇਸ ਕਰਕੇ ਦੱਸੋ ਜੇ ਆਹ ਹਾਲ ਹੋਊਗਾ ਤੇ ਇਦਾਂ ਇਲੈਕਸ਼ਨ ਕਰਾਉਣ ਦਾ ਕੀ ਫਾਇਦਾ ਵੀ ਜੇ ਇਦਾਂ ਰੂਲਿੰਗ ਪਾਰਟੀ ਨੂੰ ਇਲੈਕਸ਼ਨ ਦੇਣੀ ਆ, ਉਦਾਂ ਹੀ ਡਿਕਲੇਅਰ ਕਰ ਦਿਓ ਇਲੈਕਸ਼ਨ ਕਮਿਸ਼ਨ ਕੋਲ ਸਿੱਧਾ ਹੀ ਵੀ ਜਿਹੜੇ ਜਿਹੜੇ ਬੰਦੇ ਐਮਐਲਏ ਦੇਣਗੇ ਇਹਨਾਂ ਦੇ ਜਿਹੜੀ ਸਹੁੰ ਚੁਕਾ ਦਿਓ। ਫਿਰ ਆਮ ਲੋਕਾਂ ਨੂੰ ਤੁਸੀਂ ਕਾਹਦੇ ਵਾਸਤੇ ਵਿਚਾਰੇ ਧੱਕੇ ਖਾ ਰਹੇ ਆ ਦਰ ਦਰ ਦੇ ਉੱਤੇ? ਤੋਂ ਅਦਾਲਤ ਨੇ ਜਿਹੜਾ ਹੈਗਾ ਕੁਝ ਬੀਜੇਪੀ ਪਾਰਟੀ ਦੇ ਵੀ ਮੈਂ ਦੇਖ ਰਿਹਾ ਸੀ, ਉਹਨਾਂ ਦੇ ਵੀ ਵਕੀਲ ਸਾਹਿਬਾਨ ਪਾਰਟੀ ਬਣਨਾ ਚਾਹੁੰਦੇ ਆ, ਕਿਉਂਕਿ ਇਹ ਸਾਰੀਆਂ ਪਾਰਟੀਆਂ ਦੇ ਸਵਾਲ। ਮੈਂ ਵੀ ਇਸੇ ਕਰਕੇ ਹੀ ਪੀਆਈਐਲ ਫਾਈਲ ਕੀਤੀ ਸੀ ਕਿ ਇਹ ਤਾਂ ਡੈਮੋਕ੍ਰੇਸੀ ਨੂੰ ਬਚਾਉਣ ਦਾ ਮਸਲਾ ਹੈ, ਕੋਈ ਇੰਡੀਵਿਜੂਅਲ ਕਿਸੇ ਦੇ ਖਿਲਾਫ ਨਹੀਂ ਹੈ। ਇਸ ਕਰਕੇ ਕੋਰਟ ਨੇ ਨੋਟਿਸ ਜਿਹੜਾ ਉਹ ਦਿੱਤਾ, ਮੰਡੇ ਨੂੰ ਜਿਹੜੀ ਸੁਣਵਾਈ ਹੋਏਗੀ। ਅਸੀਂ ਆਸ ਕਰਦੇ ਹਾਂ ਕਿ ਬਹੁਤ ਗੰਭੀਰ ਮਸਲਾ, ਅਦਾਲਤ ਇਸ ਮਸਲੇ ਤੇ ਸਖਤੀ ਨਾਲ ਕਾਰਵਾਈ ਜਿਹੜੀ ਆ ਉਹ ਕਰੇਗੀ।